ਇਸ ਪਾਣੀ ਨੇ ਜਿੱਥੇ ਬਹੁਤ ਸਾਰੇ ਇਲਾਕੇ, ਲਗਾਤਾਰ ਜ਼ਿਕਰ ਹੁੰਦਾ ਹੈ ਕਿ ਗੁਰਦਾਸਪੁਰ ਦਾ ਏਰੀਆ, ਪਠਾਨਕੋਟ ਦਾ ਏਰੀਆ, ਦੀਨਾਨਗਰ ਦਾ, ਇਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ। ਡੇਰਾ ਬਾਬਾ ਨਾਨਕ ਦਾ ਨਾਮ ਲਿਆ ਜਾਂਦਾ, ਕਲਾਨੌਰ ਦਾ ਨਾਮ ਲਿਆ ਜਾਂਦਾ। ਸੱਚਮੁੱਚ ਉਹ ਪ੍ਰਭਾਵਿਤ ਹੋਏ ਆ। ਬਹੁਤ ਪਾਣੀ ਸੀ, ਲੋਕ ਬਹੁਤ ਜ਼ਿਆਦਾ ਉੱਥੇ ਤਰਾਸਦੀ ਦਾ ਜਿਹੜਾ ਉੱਥੇ ਮਾਹੌਲ ਬਣਿਆ ਹੋਇਆ। ਪਰ ਇਹਦੇ ਨਾਲ ਨਾਲ ਜੋ ਸਤਲੁਜ ਦੇ ਨਾਲ ਲੱਗਦਾ ਏਰੀਆ ਹੈ, ਜੇਕਰ ਤੁਸੀਂ ਹਰੀਕੇ ਹੈੱਡ ਤੋਂ ਥੱਲੇ ਵਾਲੇ ਪਾਸੇ ਦੀ ਗੱਲ ਕਰੋ ਤਾਂ ਫਿਰੋਜ਼ਪੁਰ ਦੇ ਨਾਲ ਲੱਗਦਾ ਫਾਜ਼ਿਲਕਾ, ਇਹ ਏਰੀਆ ਬਹੁਤ ਜ਼ਿਆਦਾ ਪ੍ਰਭਾਵਿਤ ਹੈ, ਬਹੁਤ ਜ਼ਿਆਦਾ ਪ੍ਰਭਾਵਿਤ ਹੈ। ਇਸ ਏਰੀਏ ਦੇ ਵਿੱਚ ਬਹੁਤ ਏਰੀਆ ਇਹੋ ਜਿਹੇ ਹੈਗੇ ਆ ਜੋ ਪਾਣੀ ਦੇ ਵਿੱਚ ਘਿਰੇ ਜ਼ਰੂਰ ਹੈ, ਪਰ ਉਹਨਾਂ ਦਾ ਕਦੇ ਜ਼ਿਕਰ ਨਹੀਂ ਹੋਇਆ। ਬੰਡਾਲਾ ਪਿੰਡ ਹੈਗਾ ਹਰੀਕੇ ਦੇ ਨਾਲ, ਕਾਲੇ ਕੇ ਹੈਗਾ, ਕਾਲੂ ਵਾਲਾ ਹੈਗਾ, ਇੱਧਰ ਗੱਟੀ ਦੇ ਬਹੁਤ ਸਾਰੇ ਪਿੰਡ ਹੈਗੇ ਆ ਜਿਹੜੇ ਪਾਣੀ ਦੇ ਵਿੱਚ ਘਿਰਦੇ ਆ, ਪਰ ਜ਼ਿਕਰ ਨਹੀਂ ਹੁੰਦਾ। ਸ਼ਾਇਦ ਜ਼ਿਕਰ ਉਹਨਾਂ ਗੱਲਾਂ ਦਾ ਹੋ ਰਿਹਾ ਜਿੱਥੇ ਫਿਲਮੀ ਐਕਟਰ ਜਾਂ ਫਿਰ ਕਲਾਕਾਰ ਜਾ ਰਹੇ ਨੇ। ਚੰਗੀ ਗੱਲ ਹੈ ਕਿ ਉਹਨਾਂ ਨੇ ਪੰਜਾਬ ਦੇ ਵਾਸਤੇ ਸੋਚਿਆ, ਪੰਜਾਬ ਵਾਸਤੇ ਉਹ ਸੇਵਾ ਕਰ ਰਹੇ ਆ, ਪਰ ਉਹਨਾਂ ਲੋਕਾਂ ਦੀ ਗੱਲ ਵੀ ਹੋਣੀ ਬਹੁਤ ਲਾਜ਼ਮੀ ਹੈ ਜਿਨ੍ਹਾਂ ਲੋਕਾਂ ਕੋਲ ਪਹੁੰਚ ਬਹੁਤ ਘੱਟ ਹੁੰਦੀ ਹੈ। ਤਾਂ ਉਹਦਾ ਜ਼ਿਕਰ ਅਸੀਂ ਕਰਨ ਦੇ ਲਈ ਫਿਰੋਜ਼ਪੁਰ ਦੇ ਵਿੱਚ ਪਹੁੰਚੇ ਆ। ਅਸੀਂ ਇਸ ਵੇਲੇ ਪਿੰਡ ਹਬੀਬਕੇ ਦੇ ਨਾਲ ਲੱਗਦੀ ਹੱਦ ਤੇ ਆ। ਇਹ ਸਤਲੁਜ ਹੈ ਔਰ ਸਤਲੁਜ ਨੇ ਇਸ ਏਰੀਏ ਨੂੰ ਢਾਹ ਲਾ ਦਿੱਤੀ ਔਰ ਇੱਥੋਂ ਕਰੀਬ 100 ਮੀਟਰ ਅੱਗੇ ਤੱਕ ਇੱਥੇ ਵਾਹੀ ਹੁੰਦੀ ਸੀ, ਉੱਚੀ ਜਗ੍ਹਾ ਸੀ, ਵਾਹੀ ਹੁੰਦੀ ਸੀ, ਜਿੱਥੋਂ ਤੁਸੀਂ ਇਹ ਸਰਕੰਡੇ ਖੜੇ ਹੋਏ ਦੇਖ ਰਹੇ ਹੋ, ਇੱਥੋਂ ਤੱਕ ਵਾਹੀ ਸੀ, ਇੱਥੋਂ ਤੱਕ ਝੋਨਾ ਲੱਗਾ ਹੋਇਆ ਸੀ ਔਰ ਇਹ ਸੰਭਵ ਨਹੀਂ ਸੀ ਕਿ ਇੱਥੋਂ ਇਹ ਬੰਨ ਟੁੱਟੇ। ਪਰ ਪਿੱਛੋਂ ਪਾਣੀ ਦਾ ਵਹਾਅ ਇੰਨਾ ਸੀ, ਪਾਣੀ ਚੜਿਆ ਇੰਨਾ ਕਿ ਇਸ ਨੇ ਇਸ ਨੂੰ ਢਾਹ ਲਾਈ ਤੇ ਲਗਾਤਾਰ ਮਿੰਟਾਂ ਸਕਿੰਟਾਂ ਦੇ ਹਿਸਾਬ ਨਾਲ ਇਹਨੂੰ ਖੋਰਨਾ ਸ਼ੁਰੂ ਕਰ ਦਿੱਤਾ, ਸਾਰੇ ਦਾ ਸਾਰਾ ਏਰੀਆ ਖੋਰ ਦਿੱਤਾ। ਜਦੋਂ ਲੋਕਲ ਲੋਕਾਂ ਨੂੰ ਇੱਥੋਂ ਪਤਾ ਲੱਗਦਾ ਤਾਂ ਉਹ ਨਾਲ ਦੀ ਨਾਲ ਹੀ ਐਫਰਟ ਸ਼ੁਰੂ ਕਰ ਦਿੰਦੇ ਆ, ਸੇਵਾ ਸ਼ੁਰੂ ਕਰਦੇ ਆ, ਵੀਡੀਓ ਬਣਨੀਆਂ ਸ਼ੁਰੂ ਹੁੰਦੀਆਂ, ਵਾਇਰਲ ਹੁੰਦੀਆਂ ਤੇ ਲੋਕ ਸੇਵਾ ਤੇ ਲੱਗ ਜਾਂਦੇ ਆ। ਅੱਜ ਇੱਕ ਹਫ਼ਤੇ ਦੇ ਕਰੀਬ ਹੋ ਗਿਆ ਇਹ ਸੇਵਾ ਚੱਲ ਰਹੀ ਹੈ। ਲੱਖਾਂ ਮਿੱਟੀ ਦਾ ਗੱਟਾ ਜਿਹੜਾ ਹੈ ਉਹ ਇਸ ਦਰਿਆ ਦੇ ਵਿੱਚ ਪਾ ਦਿੱਤਾ ਗਿਆ ਇਸ ਨਾਲ ਲੱਗਦੇ ਬੰਨ੍ਹ ਨੂੰ ਰੋਕਣ ਦੇ ਲਈ, ਤੇ ਕਾਮਯਾਬੀ ਹਾਸਲ ਕੀਤੀ ਹੈ ਇਹਨਾਂ ਲੋਕਾਂ ਨੇ। ਜਿੱਥੇ ਫਿਰੋਜ਼ਪੁਰ ਦੇ ਲੋਕ ਇੱਥੇ ਪਹੁੰਚ ਰਹੇ ਆ, ਉੱਥੇ ਪੰਜਾਬ ਦੇ ਹੋਰ ਬਹੁਤ ਸਾਰੇ ਹਿੱਸਿਆਂ ਤੋਂ ਲੋਕ ਇਹ ਸੇਵਾ ਕਰਨ ਦੇ ਲਈ ਪਹੁੰਚ ਰਹੇ ਆ। ਹਜ਼ਾਰਾਂ ਲੋਕ ਇਸ ਵੇਲੇ ਵੀ ਇਸ ਬੰਨ੍ਹ ਤੇ ਮੌਜੂਦ ਹੈ। ਲੰਗਰ ਚੱਲ ਰਹੇ ਨੇ, ਸੇਵਾ ਚੱਲ ਰਹੀ ਹੈ ਔਰ ਗੱਟੇ ਜਿਹੜੇ ਆ ਉਹ ਨੌਜਵਾਨ ਤੁਸੀਂ ਆਪਣੇ ਮੋਢਿਆਂ ਤੇ ਚੱਕ ਕੇ ਲਿਆਉਂਦੇ ਹੋਏ ਦੇਖ ਸਕਦੇ ਹੋ ਕਿ ਲਗਾਤਾਰ ਸੇਵਾ ਚੱਲ ਰਹੀ ਹੈ ਔਰ ਇਹ ਕੰਮ ਦਿਨ ਰਾਤ ਚੱਲ ਰਿਹਾ। ਜੇਕਰ ਇਹ ਕੰਮ ਦਿਨ ਰਾਤ ਨਾ ਚੱਲਦਾ ਹੁੰਦਾ ਤਾਂ ਸ਼ਾਇਦ ਇਸ ਦੇ ਨਾਲ ਲੱਗਦੇ ਪਿੰਡ ਨੇ ਜਿਹੜੇ ਹਬੀਬਕੇ ਤੋਂ ਅੱਗੇ ਫਿਰੋਜ਼ਪੁਰ ਸਿਟੀ ਆ ਜਾਂਦੀ ਹੈ, ਤਾਂ ਉਹਨਾਂ ਨੂੰ ਇਸ ਦਾ ਖਾਮਿਆਜ਼ਾ ਭੁਗਤਣਾ ਪੈ ਸਕਦਾ ਸੀ। ਪਰ ਇੱਥੋਂ ਦੇ ਲੋਕਾਂ ਨੇ ਹਿੰਮਤ ਵਿਖਾਈ ਕਿ ਇਸ ਪਾਣੀ ਦਾ ਰੁਖ ਹੈ ਜਿਹੜਾ, ਮੂੰਹ ਹੈ ਜਿਹੜਾ ਦੂਜੇ ਪਾਸੇ ਨੂੰ ਮੋੜਤਾ ਤੇ ਸਤਲੁਜ ਨੂੰ ਇੱਥੋਂ ਬੰਨ੍ਹ ਮਾਰ ਲਿਆ। ਕੁਝ ਲੋਕ ਵੀ ਸਾਡੇ ਨਾਲ ਹੈ, ਅਸੀਂ ਇਹਨਾਂ ਨਾਲ ਗੱਲਬਾਤ ਕਰਕੇ ਇੱਥੋਂ ਦਾ ਏਰੀਆ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਰ, ਇਹੋ ਹੀ ਪਿੰਡ ਹੈ ਤੁਹਾਡਾ?
ਹਾਂ, ਨਹੀਂ, ਮੇਰਾ ਪਿੰਡ ਸ਼ਹਿਰ ਹੈ ਬਾਗਲ ਬਸਤੀ, ਪਿੰਡ ਵਾਲੀ ਕੇ ਲੱਗਦਾ ਆਪਾਂ ਨੂੰ।
ਅੱਛਾ, ਜੇ ਇੱਥੋਂ ਟੁੱਟਦਾ ਤਾਂ ਤੁਸੀਂ ਮਾਰ ਥੱਲੇ ਆਉਂਦੇ? ਕਹਿਣ ਦਾ ਮਤਲਬ
ਹਾਂਜੀ, ਪਹਿਲੋਂ ਹੀ ਆਉਣੇ ਜੀ, ਸਾਰਾ ਅੱਧਾ ਕਿਲੋਮੀਟਰ ਹੈ ਸਾਨੂੰ।
ਇੱਥੋਂ ਅੱਧਾ ਕਿਲੋਮੀਟਰ, ਅੱਧਾ ਕਿਲੋਮੀਟਰ ਤਾਂ ਇਹਦੇ ਵਾਸਤੇ ਤੈਅ ਕਰਨਾ ਸਕਿੰਟਾਂ ਦਾ ਕੰਮ ਹੈ।
ਇਹ ਅੱਧਾ ਹਾਂਜੀ ਹਾਂਜੀ, ਇਹ ਅੱਧਾ ਕਿਲੋਮੀਟਰ ਜੀ ਇਹ ਬਹੁਤ।
ਅੱਧਾ ਕਿਲੋਮੀਟਰ।
ਹਾਂਜੀ।
ਅੱਛਾ, ਇੱਧਰ ਨੂੰ ਕਿਹੜੇ ਪਿੰਡ ਨੇ?
ਆਪਣਾ ਵੀਰੇ ਇੱਧਰ ਦੇ ਪਿੰਡ ਹੈਗੇ ਆ ਚਾਂਦੀ ਵਾਲਾ, ਗੱਟੀ ਤੇ ਆਪਣਾ ਟੇਂਡੀ ਵਾਲਾ, ਜਿਹੜੇ ਪਾਣੀ ਦੇ ਵਿੱਚ ਆਏ ਆ।
ਅੱਛਾ, ਕਾਲੂ ਵਾਲਾ ਜਿਹੜਾ ਪਰਲੇ ਪਾਸੇ,
ਹਾਂਜੀ, ਸਾਰੇ ਪਿੰਡ ਪਾਣੀ ਦੇ ਵਿੱਚ ਆਏ ਹੋਏ ਨੇ।
ਸਾਰੇ ਸਾਰੇ ਘਿਰੇ ਹੋਏ ਇੱਧਰਲੇ ਪਾਸੇ,
ਹਾਂਜੀ, ਸਾਰੇ ਤੇ ਸਾਰੇ ਘਿਰੇ ਹੋਏ ਆ ਤੇ ਆਪ।
ਕਿਉਂਕਿ ਪਹਿਲਾਂ ਤਾਂ ਓਵਰਫਲੋ ਹੀ ਹੋ ਗਿਆ ਨਾ ਇੱਧਰਲੇ ਪਾਸੋਂ, ਪਹਿਲਾਂ ਓਵਰਫਲੋ ਹੋਇਆ।
ਹਾਂਜੀ ਹਾਂਜੀ, ਇਸ
ਤੇ ਇੱਥੇ ਬਾਈ ਕਿੰਨੇ ਦਿਨਾਂ ਤੋਂ ਚੱਲ ਰਹੀ ਹੈ ਇਹ ਸੇਵਾ ਤੇ ਹੁਣ ਤੱਕ ਕਿੰਨੀ ਕੁ ਸੇਵਾ ਵਾਸਤੇ ਲੋਕ ਪਹੁੰਚ ਗਏ?
ਮੈਂ ਨਾ ਬਹੁਤ
ਘੱਟੋ ਘੱਟ ਵੀਰੇ ਮਹੀਨਾ ਹੋ ਗਿਆ, ਮਹੀਨਾ ਹੋ ਗਿਆ। ਬੜੇ ਦੂਰ ਦੂਰ ਤੋਂ ਬੰਦੇ ਆ ਰਹੇ ਆ, ਜਿਵੇਂ ਰਾਜਸਥਾਨ ਤੋਂ, ਲੁਧਿਆਣੇ ਤੋਂ, ਜਗਰਾਉਂ ਤੋਂ, ਚੰਡੀਗੜ੍ਹ ਤੋਂ, ਹਰਿਆਣੇ ਤੋਂ, ਸਾਰੇ ਬੰਦੇ ਆਪਣੇ ਕੋਲ ਸੇਵਾ ਕਰਨ ਵਾਸਤੇ ਇੱਥੇ ਆ ਰਹੇ ਆ। ਹਾਂਜੀ, ਉਹਨਾਂ ਦਾ ਧੰਨਵਾਦ।
ਕੱਲ ਕੁਝ ਫਿਲਮੀ ਅਦਾਕਾਰ ਵੀ ਇੱਥੇ ਪਹੁੰਚੇ ਸੀ,
ਉਹ ਪਹੁੰਚਿਆ ਇੱਕ ਕੌਣ ਸੀ ਜਾਏ
ਆਪਣਾ ਦੂਜਾ ਪਹੁੰਚਿਆ ਸੀਗਾ ਕੀ ਅੰਬਾ, ਹਾਂਜੀ, ਦੂਜਾ ਵੀ ਪਹੁੰਚਿਆ ਸੀ ਆਪਣਾ ਬਾਗੀ।
ਇੰਦਰਜੀਤ ਨਿੱਕੂ, ਬਾਗੀ ਵੀ ਆਇਆ ਸੀ,
ਹਾਂਜੀ, ਬਾਗੀ ਵੀ ਆਇਆ ਸੀ ਤੇ ਇੱਕ ਪੰਮਾ ਵੀ ਆਇਆ ਸੀਗਾ ਤੇ ਇੱਕ
ਪੰਮਾ।
ਮੈਂ ਕਮੇਟੀ ਵਾਲਾ।
ਅੱਛਾ, ਪ੍ਰਿੰਸ ਕਮਲਜੀਤ।
ਹਾਂਜੀ ਹਾਂਜੀ, ਇੱਕ ਐਕਟਰ ਹੋਰ ਆਇਆ ਸੀਗਾ ਫਰੀਦਕੋਟ ਦਾ।
ਹੂੰ ਹੂੰ ਤਾਂ ਇੱਥੇ ਬਾਈ ਮੁਸ਼ਕਲਾਂ ਕੋਈ ਹੈਗੀਆਂ ਲੋਕਾਂ ਨੂੰ ਜਾਂ ਫਿਰ ਚੱਲ ਰਿਹਾ ਕੰਮ?
ਹਾਂਜੀ ਹਾਂਜੀ, ਕੰਮ ਆਪਣਾ ਚੱਲੀ ਜਾਂਦਾ, ਮੁਸ਼ਕਲ ਕੋਈ ਨਹੀਂ ਹੈਗੀ ਵੀਰੇ।
ਮੁਸ਼ਕਲ ਕੋਈ ਨਹੀਂ ਹੈ, ਲੰਗਰ ਵਗੈਰਾ ਚੱਲ ਰਿਹਾ ਸਾਰਾ।
ਹਾਂਜੀ, ਲੰਗਰ ਵਾਧੂ ਵੀਰੇ, ਸਾਰੀ ਰਾਤ ਲੰਗਰ ਚੱਲਦਾ, ਸਾਰੀ ਰਾਤ ਬੰਦੇ ਸੇਵਾ ਕਰ।
ਇਹ ਕਿਹੜੇ ਪਿੰਡ ਇਧਰੋਂ ਮਾਰੇ ਠਾਰ ਸਕਦੇ ਸੀਗੇ?
ਇੱਧਰ ਕਮੋਂ ਵਾਲੀ ਬਸਤੀ ਜੀ
ਨਹੀਂ, ਬੀਬਕਾ
ਹਾਂ
ਆ, ਬੀਬ ਕੇ, ਸਕੈਟੀਆਂ, ਅਲੀ ਕੇ,
ਸਕੈਟੀ
ਹਾਂ, ਸਾਰੇ।
ਇਹ ਸਾਰੇ ਦੇ ਮਾਰ ਥੱਲੇ ਆਣੇ ਸੀ ਜੀ।
ਸ਼ਹਿਰ ਨਾਲ ਹੀ ਜੀ, ਅੱਧਾ ਕਿਲੋਮੀਟਰ ਫਿਰੋਜ਼ਪੁਰ ਨਾਲ ਹੈ ਸ਼ਹਿਰ, ਅੱਧਾ ਕਿਲੋਮੀਟਰ ਇੱਥੋਂ।
ਤੇ ਜਿਹੜਾ ਕੱਚਾ ਬੰਨ ਇਹਨੇ ਤਾਂ 2 ਘੰਟੇ ਵੀ ਨਹੀਂ ਕੱਢਣੇ।
ਹਾਂ, ਇਹ ਹਰ ਵਾਰੀ ਇਹੋ ਕੁਛ ਹੁੰਦਾ ਹੈ, ਹਰ ਵਾਰੀ ਇਹੋ ਕੁਛ, ਪਿਛਲੀ ਵਾਰ ਵੀ ਇਹੋ, ਸਰਕਾਰ ਕੁਛ ਨਹੀਂ ਕਰਦੀ।
ਜਿਹੜਾ ਅੱਗੇ ਪਿੱਛੇ ਕੱਚਾ ਬੰਨ ਮਾਰਿਆ ਨਾ, ਹਾਂਜੀ, ਉਹਨੇ 2 ਘੰਟੇ।
ਹਾਂ,
ਹਾਂ, ਕੁਛ ਨਹੀਂ ਕਰਦੀ, ਇਹ ਹਰ ਵਾਰੀ ਐਵੇਂ ਹੁੰਦਾ ਹੈ।
ਸਰਕਾਰ ਆਈ ਕੱਲ, ਭਗਵੰਤ ਮਾਨ ਆਇਆ।
ਅਸੀਂ ਇੱਥੋਂ ਦੇ ਰਹਿਣ ਵਾਲੇ ਲੋਕਲ ਹੈ।
ਇਹ ਹਰ ਸਾਲ ਕਰਨਾ ਪੈਂਦਾ ਤੁਹਾਨੂੰ?
ਇਹ ਹਰ ਵਾਰੀ ਸਾਨੂੰ ਇਹੋ ਰੰਡੀ ਰੋਣਾ ਰਹਿੰਦਾ, ਸਮਾਨ ਕਣਕਾਂ ਪਾ ਕੇ ਕੋਠਿਆਂ ਤੇ ਰੱਖ ਲਈਦੀ ਏ ਤੇ ਇਹੋ ਸਾਡੀਆਂ ਪੂਛਾਂ ਚ ਕਿ ਜਿੰਨਾ ਕੰਮ।
ਹੂੰ
ਅੱਜ 20 ਦਿਨ ਹੋ ਗਏ ਕੰਮ ਤੇ ਨਹੀਂ ਜਾ ਕੇ ਵੇਖਿਆ।
ਹੂੰ ਉਧਰਲੇ ਪਾਸਿਓਂ ਵੀ ਨੁਕਸਾਨ ਹੋ ਰਿਹਾ, ਉਹੀ ਕਮਾਉਣਾ ਉਹੀ ਖਾਣਾ।
ਨੁਕਸਾਨ ਹੋ ਰਿਹਾ, ਉਹ ਖਾਣਾ ਤਾਜ਼ੀ ਕਮਾਉਣੀ ਤਾਜ਼ੀ ਖਾਣੀ ਜੀ।
ਹਾਂ, ਅੱਛਾ, ਇੱਥੋਂ ਕਿੱਥੋਂ ਤੱਕ ਵਾਹੀ ਕਿੱਥੋਂ ਤੱਕ ਸੀਗੀ ਬਾਈ?
ਵਾਈ ਆ ਉਹ ਟਿੱਬੇ ਤੋਂ ਲੈ ਗਏ ਸੀ, ਆਹ ਉੱਥੋਂ ਤੱਕ।
100-150 ਮੀਟਰ ਹੈਗੀ ਸੀ ਜੀ ਬਾਈ।
ਹਾਂ,
ਆ ਕੈਮਰੇ 'ਚ ਦਿਖਾਇਓ ਇੱਕ ਮਿੰਟ,
ਉਹ ਉੱਥੋਂ ਲੈ ਕੇ ਤੇ ਆ
ਜਿੱਥੇ ਉਹ ਲੋਕ ਖੜੇ ਹੋਏ ਨੇ ਬੰਨ ਤੇ,
ਤੇ ਆ ਟਾਹਲੀ ਦੀ ਸੇਧ ਤੇ ਝੋਨਾ ਸੀ, ਆ ਟਾਹਲੀ ਸੇਧ ਤੇ ਇਹ ਰੋੜ ਕੇ ਲੈ ਗਿਆ।
ਪਰ ਇਹ ਲੈ ਗਿਆ ਰੋੜ ਕੇ ਵਿੱਚ ਹੀ।
ਖਾਰ 30-30 ਫੁੱਟ ਡੂੰਘਾ ਹੋ ਗਿਆ ਇੱਥੇ ਜੀ। ਆ ਗੱਟੇ ਸੱਟਦੇ ਪੰਜ ਛੇ ਥੱਲੇ ਜਾਂਦੀਆਂ ਗੱਟਾਂ ਆਈਆਂ, ਮਸਾਂ ਬੱਲੀਆਂ ਹੱਥੋਂ ਨਿਕਲ ਗਈਆਂ, ਉਹ ਖਿੱਚੀਆਂ।
ਬਹੁਤ ਮੰਦਾ ਹਾਲ ਹੋਇਆ ਪਿਆ।
ਅੱਛਾ, ਇੰਨੇ ਦਿਨਾਂ ਦੀ ਸੇਵਾ ਦੇ ਨਾਲ ਕਰੀਬ 2 ਫੁੱਟ 2.5 ਫੁੱਟ ਉੱਪਰ ਆਇਆ ਇਹਦੇ ਤੋਂ, ਬਾਕੀ ਸਾਰਾ ਥੱਲੇ ਗਿਆ।
ਸਰਕਾਰ ਨੇ ਧਿਆਨ ਦਿੰਦੀ ਹੈ ਚੀਜ਼। ਥੱਲੇ ਗਿਆ ਜੀ ਬਹੁਤ ਗੱਟਾ, ਉਹਨਾਂ ਤਾਂ ਨਹੀਂ ਜਿੰਨਾ ਥੱਲੇ ਗਿਆ ਚਲਾ।
ਧੰਨਵਾਦ ਸੇਵਾਦਾਰਾਂ ਦਾ, ਜਿੰਨਾ ਇੰਨੀ 20 ਭਜਾ ਦਿੱਤੀ ਕਿਤੇ ਵੀ, ਜਿੰਨਾ ਇੰਨੀ 20 ਭਜਾ ਦਿੱਤੀ, ਏਕਤਾ ਜੀ ਫਾਇਦਾ ਜੀ ਹੈਂ।
ਹੈ ਜੀ।
ਜਿਹੜੇ ਇੰਨੀ ਏਕਤਾ ਕਰਕੇ ਆਏ ਨੇ ਤੇ ਇੱਥੇ ਸਹੂਲਤ ਮਿਲੀ ਏ, ਨਹੀਂ ਤੇ ਇੱਥੇ ਸਾਨੂੰ ਕਿਹਨੇ ਪੁੱਛਣਾ ਸੀਗਾ? ਕਿਸੇ ਨੇ ਨਹੀਂ ਕੋਈ ਪੁੱਛਣਾ। ਜੇ ਕੋਈ ਡਿਊਟੀ ਲੱਗਾ, ਉਹ ਆਪਦੀ ਲੱਗਾ, ਇਹਦੀ ਤਾਂ ਨਹੀਂ ਦੇਖਭਾਲ ਕਰਦਾ। ਆਹ ਹੁਣ ਦਿਹਾੜੀ ਕਰਾਂਗੇ ਕਿ ਬੰਨ ਬੰਨਾਂਗੇ, ਪਹਿਲਾਂ ਦੱਸੋ।
ਬਿਲਕੁਲ।
ਇਹ ਕੁਛ ਤਾਂ ਸਰਕਾਰ ਨੂੰ ਕਰਨਾ ਚਾਹੀਦਾ ਨਾ। ਇਹ ਕਈ ਵਾਰਾਂ ਹੀ ਹੋ ਚੁੱਕਿਆ, ਇੱਕ ਵਾਰੀ ਨਹੀਂ ਹੋਇਆ, ਕਈ ਵਾਰਾਂ ਹੀ ਲੋਕ ਮਾਰੇ ਗਏ ਨੇ।
ਜਿਨ੍ਹਾਂ ਨੇ ਰੋਜ਼ ਦੀ ਕਮਾਣੀ, ਰੋਜ਼ ਦੀ ਤਾਜ਼ੀ ਖਾਣੀ ਹੈ, ਉਹ ਕਿੱਥੇ ਜਾਣ?
ਹਾਂ, ਤਾਜ਼ੀ ਖਾਣੀ, ਤਾਜ਼ੀ ਕਮਾਉਣੀ, ਕਿੱਥੇ ਜਾਣ?
ਹੁਣ ਸਾਰੇ ਦਿਹਾੜੀ ਰੋਜ਼ ਇੱਥੇ ਆਈਦਾ ਸੀ, ਦਿਹਾੜੀ ਕਰਨ ਵਾਲੇ ਬੰਦੇ ਅਸੀਂ ਦਿਹਾੜੀਦਾਰ, ਹੁਣ ਅਸੀਂ ਕਿੱਥੇ ਜਾਈਏ?
ਹਾਂ, ਸਾਡੇ ਮਨ 'ਚ ਇਹ ਨਹੀਂ ਹੈਗਾ ਕਿ ਸਾਡੀ ਪੈਲੀ ਏ, ਕੋਲ ਰੱਖੀਏ ਨਾ। ਆਹਾਂ ਪਹਿਲਾਂ ਮਰਾਂਗੇ ਇੱਥੇ, ਪਹਿਲਾਂ ਮਰਾਂਗੇ, ਗੱਟੇ ਚੁੱਕਣੇ ਪਏ ਆ। ਨਾ ਰਾਤ ਘਰੇ ਜਾਈਏ ਨਾ ਦਿਨੇ ਜਾਈਏ। ਇੱਥੇ ਲੰਗਰ ਮਿਲੀ ਜਾਂਦਾ, ਇੱਥੇ ਛਕ ਕੇ ਲੱਗੇ ਆ। ਸਾਰਿਆਂ ਦੇ ਬੱਚਿਆਂ ਦੇ ਨਾਲ ਏ, ਬੱਚਿਆਂ ਵਾਲੇ ਆ, ਇੱਕ ਦੂਜੇ ਦੀ ਸਹਾਇਤਾ ਕਰਾਂਗੇ ਤੇ ਭਗਵਾਨ ਦੀ ਕਿਰਪਾ ਹੋਣੀ। ਜੇ ਇੱਕ ਦੂਜੇ ਨੂੰ ਦੇਖ ਕੇ ਉਵੇਂ ਨਹੀਂ ਹੋਣਾ।
ਜੇ ਇਹ ਸੋਚ ਲਿਆ ਵੀ ਮੇਰੀ ਕਿਹੜਾ ਜ਼ਮੀਨ ਹੈ, ਮੈਂ ਕੀ ਕਰਨਾ, ਤਾਂ ਫਿਰ ਤਾਂ ਕਿਸੇ ਨੇ ਨਹੀਂ ਆਉਣਾ।
ਹਾਂ,
ਫਿਰ ਤਾਂ ਕੰਮ ਹੋਇਆ ਪਿਆ ਜੀ, ਫਿਰ ਤਾਂ ਕੰਮ ਹੋਇਆ ਵਿੱਚ ਜੇ।
ਕਿਸੇ ਨਹੀਂ ਆਉਣਾ ਸਰਦਾਰ ਜੀ। ਜੇ ਕਿਸੇ ਕੋਲ ਟਰੈਕਟਰ ਏ, ਅਗਲਾ ਟਰੈਕਟਰ ਲਈ ਆਉਂਦੇ, ਟਰੈਲੀਆਂ ਲਈ ਆਉਂਦੇ, ਗੱਟੇ ਲਈ ਆਉਣੇ, ਰੱਖੀ ਆਉਣੇ। ਇੰਨੇ ਨਾਲ ਖੂਨ ਬਹੁਤ ਜ਼ਿਆਦਾ ਵਧਿਆ ਕਿ ਏਕਤਾ 'ਚ ਬਹੁਤ ਵਧੀਆ ਫਾਇਦਾ ਜੀ। ਹੈਂ, ਅੱਜ ਤੋਂ 20 ਸਾਲ ਵਾਲਾ ਰਿਕਾਰਡ ਆਪਣਾ ਪਿੱਛੇ ਵੇਖ ਚੁੱਕੇ ਹਾਂ ਆਪਾਂ ਵੀ ਆਪਾਂ ਏਕਤਾ 'ਚ ਹੈਗੇ ਆ ਤੇ ਇਵੇਂ ਬਣੀਏ।
ਸਾਡੇ ਪੰਜਾਬ ਦੀ ਤਸਵੀਰ ਹੀ ਇਹ ਹੋਆ, ਜਿਹੜੇ ਪੰਜਾਬ 'ਚ ਜੰਮੇ ਹੋਏ ਇਉਂ ਹੀ ਸੋਚਦੇ ਆ ਉਹ।
ਹਾਂ, ਏਕਤਾ ਜੀ ਐ ਇਹੋ ਰੱਖੀ ਹੈ, ਠੀਕ ਹੈ। ਸਾਨੂੰ ਇਹ ਨਹੀਂ ਸਾੜ ਹੈਗਾ ਕਿ ਪੈਲੀ ਜਿਹਦੀ ਹੈਗੀ ਡੁੱਬਦੀ ਡੁੱਬ ਜੇ, ਉਹਨਾਂ ਦੇ ਨਾਲ ਹਾਂ ਵੀ ਡੁੱਬਣਾ ਹੈ। ਜੇ ਉਹ ਬਚੇਗੀ ਤੇ ਉਹਦੇ ਚੋਂ ਆਪਾਂ ਖਾਵਾਂਗੇ ਕਣਕ, ਮੁੜ ਕੇ ਕੀ ਖਾਵਾਂਗੇ ਆਪਾਂ? ਕੁਝ ਨਹੀਂ ਖਾ ਸਕਦੇ।
ਬਿਲਕੁਲ ਸਹੀ।
ਇਹ ਤਾਂ ਖਵਾਜੇ ਪੀਰ ਅੱਗੇ ਬਾਬਾ ਨਾਨਕਾ ਰੱਖ ਸਾਰਿਆਂ ਦੇ ਨਾਲ, ਸਾਰਿਆਂ ਦੇ ਨਾਲ ਕਿਰਪਾ ਕਰ, ਕਿਰਪਾ ਕਰ। ਲੋਕਾਂ ਦਾ ਇੰਨਾ ਨੁਕਸਾਨ ਹੋ ਗਿਆ, ਕਿੰਨੇ ਕਿਸੇ ਨੂੰ ਦੇਣਾ? ਮਾਵਾਂ ਰੋਂਦੀਆਂ ਪਈਆਂ ਨੇ ਥਾਂ ਥਾਂ ਤੇ, ਕਿੰਨੇ ਕਿਸੇ ਨੂੰ ਦੇਣਾ? ਕਿਸੇ ਨੇ ਨਹੀਂ ਕੋਣ ਦੇ ਦੇਣਾ ਸਰਦਾਰ, ਕਿਸੇ ਨੇ ਵੀ ਨਹੀਂ ਦੇ ਦੇਣਾ। ਇਹ ਕਹਿਣ ਦੀਆਂ ਗੱਲਾਂ ਨੇ, ਜਿਹੜੇ ਡੁੱਬ ਗਏ ਉਹਨਾਂ ਨੂੰ ਪਤਾ।
ਮੁਆਵਜ਼ੇ ਦਾ ਨਾਂ ਤੇ ਹੀ ਰਹਿ ਜਾਂਦੇ ਆ।
ਹਾਂ ਹਾਂ, ਉਹ ਤਾਂ ਕੁਛ ਨਹੀਂ ਮਿਲਣਾ ਜੀ।
ਬਿਲਕੁਲ, ਵੀਰ ਭਾਵੁਕ ਹੋ ਗਿਆ, ਬੜੀ ਸੋਹਣੀ ਗੱਲ ਕੀਤੀ ਹੈ ਕਿ ਜੇਕਰ ਅਸੀਂ ਐਂ ਸੋਚ ਲਾਂਗੇ ਵੀ ਮੇਰੀ ਕਿਹੜਾ ਫਸਲ ਸੀਗੀ ਜਾਂ ਮੇਰਾ ਨੁਕਸਾਨ ਹੁੰਦਾ ਹੈ, ਤਾਂ ਫਿਰ ਅਸੀਂ ਪਹਿਲੀ ਗੱਲ ਤਾਂ ਪੰਜਾਬ ਦੇ ਹੀ ਨਹੀਂ ਰਹਿ ਗਏ, ਸਾਨੂੰ ਫਿਰ ਹੱਕ ਨਹੀਂ ਕਹਿਣ ਦਾ ਕਿ ਅਸੀਂ ਪੰਜਾਬ ਦੇ ਹੈਗੇ ਹਾਂ।
ਨਾ ਜੀ,
ਤਾਂ ਉਹ ਕਹਿੰਦੇ ਕਿ ਜੇਕਰ ਫਸਲ ਮਰੂਗੀ ਤਾਂ ਨਾਲ ਅਸੀਂ ਮਰਾਂਗੇ, ਉੱਥੋਂ ਹੀ ਅਸੀਂ ਖਾਣਾ।
ਅਸੀਂ ਮਰਾਂਗੇ। ਹਾਂ,
ਤੇ ਬਹੁਤ ਚੰਗੀ ਗੱਲ ਹੈ ਕਿ ਵੀਰ ਜਿਹੜੇ ਨੇ ਇਹ ਸਾਰੇ ਮਿਹਨਤ ਮਜ਼ਦੂਰੀ ਵਾਲੇ ਬੰਦੇ ਨੇ, ਕੋਈ ਦੁਕਾਨ ਕਰ ਰਿਹਾ ਜਿਹਨੇ ਰੋਜ਼ ਦਾ ਕਮਾਉਣਾ ਤੇ ਉਹੀ ਕਮਾ ਕੇ ਘਰੇ ਲੈ ਕੇ ਆਉਣਾ, ਤੇ ਕੁਝ ਦਿਹਾੜੀਦਾਰ ਨੇ ਜਿਨ੍ਹਾਂ ਨੇ ਸਵੇਰੇ ਜਦ ਕੰਮ ਕਰਦੇ ਜਾਣਗੇ, ਸ਼ਾਮ ਨੂੰ ਖਤਮ ਕਰਨਗੇ ਤਾਂ ਉਹਨਾਂ ਨੂੰ 300-400 ਰੁਪਇਆ ਮਿਲਣਾ, ਤੇ ਜਿਨ੍ਹਾਂ ਨੇ ਇੱਥੇ ਲਾਤਾ ਮਹੀਨਾ ਉਹਨਾਂ ਦੇ ਘਰ ਦਾ ਕੀ ਹਾਲ ਹੋਊਗਾ।
ਦਿਹਾੜੀ ਵਾਲੇ ਬੰਦੇ।
ਖੈਰ, ਉਹਨਾਂ ਨੇ ਆਪਣੇ ਘਰ ਬਚਾ ਲਏ, ਬੱਚੇ ਬਚਾ ਲਏ, ਇਹ ਸਭ ਤੋਂ ਵੱਡੀ ਗੱਲ ਹੈ। ਇਸੇ ਤਰ੍ਹਾਂ ਦੇ ਲੋਕ ਇਹ ਸਾਰੇ ਨੇ ਜਿੰਨੇ ਵੀ ਇੱਥੇ ਸੇਵਾ ਕਰ ਰਹੇ ਆ, ਇਸੇ ਤਰ੍ਹਾਂ ਦੇ ਲੋਕ ਨੇ ਸਾਰੇ ਜਿਹੜੇ ਇਨਸਾਨੀਅਤ ਦੇ ਨਾਲ ਖੜੇ ਆ।
ਇਹ ਜ਼ਰੂਰੀ ਨਹੀਂ ਕਿ ਜਿੰਨੇ ਵੀ ਲੋਕ ਲੱਗੇ ਆ ਇਹਨਾਂ ਦੇ ਇੱਥੇ ਪਿੰਡ ਨੇ ਜਾਂ ਇਹ ਸ਼ਹਿਰ ਦੇ ਵਾਸੀ ਆ। ਤੁਹਾਨੂੰ ਇੱਥੇ ਸ਼ਹਿਰ ਦੇ ਵਾਸੀ ਬਹੁਤ ਘੱਟ ਨਜ਼ਰ ਆਉਣਗੇ। ਸਭ ਤੋਂ ਵੱਡੀ ਗੱਲ ਹੈ, ਲੋਕ ਵੇਖਣ ਤਾਂ ਆ ਸਕਦੇ ਆ ਕਿ ਭਾਈ ਕੀ ਚੱਲ ਰਿਹਾ, ਪਰ ਇਸ ਗੱਲ ਦੇ ਨਾਲ ਘੱਟ ਉਹਨਾਂ ਦਾ ਮਤਲਬ ਹੋ ਸਕਦਾ ਕਿ ਸਾਨੂੰ ਵੀ ਨਾਲ ਖੜਨਾ ਚਾਹੀਦਾ। ਉਹਦੇ ਵਿੱਚੋਂ ਕੁਝ ਫੀਸਦੀ ਹੋਣਗੇ, ਸਾਰਿਆਂ ਦੀ ਗੱਲ ਨਹੀਂ ਮੈਂ ਕਰਦਾ, ਕੁਝ ਫੀਸਦੀ ਹੋਣਗੇ ਜਿਹੜੇ ਇੱਥੇ ਪਹੁੰਚੇ ਆ। ਪਰ ਬਹੁਤ ਸਾਰੇ ਲੋਕ ਹੋਰਨਾਂ ਪਿੰਡਾਂ ਤੋਂ, ਹੋਰਨੇ ਏਰੀਏ ਤੋਂ, ਇੱਥੋਂ ਤੱਕ ਕਿ ਰਾਜਸਥਾਨ ਦੇ ਲੋਕ ਵੀ ਇੱਥੇ ਸੇਵਾ ਕਰਨ ਦੇ ਲਈ ਪਹੁੰਚ ਰਹੇ ਆ। ਤਾਂ ਇਸੇ ਕਰਕੇ ਅਸੀਂ ਇਹ ਕਹਿੰਦੇ ਹਾਂ ਕਿ ਇਹ ਉੜਦਾ ਪੰਜਾਬ ਨਹੀਂ, ਇਹ ਜੁੜਦਾ ਪੰਜਾਬ ਹੈ। ਇੱਥੇ ਲੋਕ ਮੁਸੀਬਤ ਵੇਲੇ ਇੱਕ ਦੂਜੇ ਦੇ ਨਾਲ ਜੁੜ ਕੇ ਖੜਦੇ ਨੇ, ਮੋਢੇ ਨਾਲ ਮੋਢਾ ਲਾਉਂਦੇ ਆ ਔਰ ਬੰਦੇ ਨੂੰ ਮੁਸੀਬਤ ਦੇ ਵਿੱਚੋਂ ਬਾਹਰ ਕੱਢ ਕੇ ਲੈ ਕੇ ਆਉਂਦੇ ਆ। ਜਿਨ੍ਹਾਂ ਲੋਕਾਂ ਦੇ ਘਰ ਡਿੱਗ ਪਏ, ਬਹੁਤ ਸਾਰੇ ਐਸੇ ਕਲਾਕਾਰ, ਐਸੇ ਫਿਲਮੀ ਅਦਾਕਾਰ ਜਾਂ ਵੱਡੇ ਬਿਜ਼ਨਸਮੈਨ ਜਿਨ੍ਹਾਂ ਨੇ ਇਹ ਜਿੰਮਾ ਓਟ ਲਿਆ ਕਿ ਜੇਕਰ ਕੋਈ ਘਰਾਂ ਦੇ ਨੁਕਸਾਨ ਹੋਇਆ ਤਾਂ ਭਾਈ ਅਸੀਂ ਭਰਪਾਈ ਕਰਾਂਗੇ। ਪ੍ਰਿੰਸ ਕਮਲਜੀਤ ਹੋਰਾਂ ਦੀ ਟੀਮ ਹੋਰਾਂ ਨੇ ਕਹਿਤਾ ਕਿ ਅਸੀਂ ਆਉਣ ਵਾਲੇ 3-4 ਸਾਲਾਂ ਦਾ ਉਹਨਾਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੁੱਕਾਂਗੇ। ਤਾਂ ਇਉਂ ਖੜਦੇ ਆ ਇੱਕ ਦੂਜੇ ਦੇ ਨਾਲ, ਇਹ ਸਭ ਤੋਂ ਜ਼ਰੂਰੀ ਹੋ ਜਾਂਦਾ ਹੈ। ਤਾਂ ਇਹ ਹਬੀਬਕੇ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਦੇਖੋ ਇਸ ਤਰੀਕੇ ਦੇ ਨਾਲ ਸਾਰੇ ਗੱਟਿਆਂ ਨੂੰ ਬੰਨ੍ਹ ਕੇ ਸੁੱਟਿਆ ਜਾਂਦਾ ਹੈ। ਉਹ ਇਸ ਕਰਕੇ ਕਿ ਥੱਲੇ ਜਿਵੇਂ ਵੀਰ ਹੋਰਾਂ ਨੇ ਦੱਸਿਆ ਕਿ 25 ਤੋਂ 30 ਫੁੱਟ ਥੱਲੇ ਤੱਕ ਇਹ ਡੂੰਘਾ ਹੋ ਗਿਆ, ਥੱਲੇ ਤੱਕ ਖਾਰ ਪੈ ਗਈ ਔਰ ਇਸ ਤਰੀਕੇ ਜੇਕਰ ਇਹਨਾਂ ਨੂੰ ਜੁਆਇੰਟ ਕਰਕੇ ਸਿੱਟਿਆ ਜਾਏਗਾ ਥੱਲੇ ਤਾਂ ਇਹ ਇੱਕ ਜਗ੍ਹਾ ਤੇ ਖੜ ਸਕਦੇ ਆ। ਜੇਕਰ ਇੱਕ ਇੱਕ ਕਰਕੇ ਸੁੱਟਾਂਗੇ ਤਾਂ ਪਾਣੀ ਨੇ, ਦਰਿਆ ਨੇ ਉਸ ਨੂੰ ਖੜਨ ਨਹੀਂ ਦੇਣਾ। ਤੇ ਇਸ ਤਰੀਕੇ ਨਾਲ ਗੱਟਿਆਂ ਦਾ ਇੱਕ ਕਰੇਟ ਰੂਪ ਦੇ ਵਿੱਚ ਇਸ ਨੂੰ ਬੰਨਿਆ ਜਾਂਦਾ ਹੈ, ਫਿਰ ਉਸ ਨੂੰ ਨੀਚੇ ਸੁੱਟਿਆ ਜਾਂਦਾ ਹੈ। ਫਿਰ ਬਿਲਕੁਲ ਉਹਦੇ ਉੱਪਰ ਹੀ ਕੋਸ਼ਿਸ਼ ਕੀਤੀ ਜਾਂਦੀ ਕਿ ਅਗਲਾ ਸੁੱਟਿਆ ਜਾਵੇ, ਤਾਂ ਫਿਰ ਉੱਪਰ ਤੱਕ ਜਿਹੜਾ ਇਹ ਬੰਨ ਬਣਦਾ ਆਉਂਦਾ ਹੈ। ਤਾਂ ਇਹ ਹਾਲੇ ਤੱਕ ਵੀ ਸੇਵਾ ਚੱਲ ਰਹੀ ਹੈ, ਆਉਣ ਵਾਲੇ ਕਈ ਦਿਨ ਇਹ ਸੇਵਾ ਜਿਹੜੀ ਹੈ ਇਸੇ ਤਰ੍ਹਾਂ ਦੇ ਨਾਲ ਚੱਲ ਸਕਦੀ ਹੈ। ਇੱਥੇ ਜ਼ਰੂਰਤ ਹੈ ਖਾਲੀ ਗੱਟਿਆਂ ਦੀ ਔਰ ਖਾਸ ਤੌਰ ਤੇ ਮਿੱਟੀ ਦੀ। ਲੰਗਰ ਚੱਲ ਰਹੇ ਨੇ ਇੱਥੇ, ਬਹੁਤ ਸਾਰੀਆਂ ਸਿੱਖ ਜਥੇਬੰਦੀਆਂ, ਸੰਸਥਾਵਾਂ ਜਿਹੜੀਆਂ ਨੇ ਉਹਨਾਂ ਨੇ ਜਿੰਮਾ ਓਟ ਲਿਆ, ਲੰਗਰ ਲਗਾਤਾਰ ਚੱਲ ਰਹੇ ਆ। ਹਾਲ ਦੀ ਘੜੀ ਲੋਕਾਂ ਨੂੰ ਹੋਰ ਚੀਜ਼ਾਂ ਦੀ ਜ਼ਰੂਰਤ ਨਹੀਂ, ਇੱਥੇ ਲੋਕਾਂ ਨੂੰ ਮਿੱਟੀ ਤੇ ਖਾਲੀ ਤੋੜਿਆਂ ਦੀ, ਗੱਟਿਆਂ ਦੀ ਜ਼ਰੂਰਤ ਹੈ। ਤੇ ਜੇਕਰ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਇਹ ਸੇਵਾ ਤੁਸੀਂ ਹਬੀਬਕੇ ਦੇ ਨੇੜੇ ਫਿਰੋਜ਼ਪੁਰ ਦੇ ਵਿੱਚ ਇਹ ਸੇਵਾ ਨਿਭਾ ਸਕਦੇ ਹੋ।